ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ, ਜਿਨ੍ਹਾਂ ਨੇ ਇਸ ਕਿਤਾਬ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੋਈ ਨੌਜਵਾਨਾਂ ਨੇ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਔਰ ਇਸ ਜਥੇਬੰਦੀ ਦਾ ਮਕਸਦ ਇਸ ਧਰਤੀ ਤੋਂ ਜ਼ਾਲਮਾਂ ਦਾ ਨਾਸ ਕਰਨਾ ਔਰ ਉਹਨਾਂ ਜ਼ਾਲਮਾਂ ਦੇ ਟੌਟ ਜਾਂ ਝੋਲੀ ਚੁੱਕ ਜੋ ਗਰੀਬਾਂ ਤੇ ਅੱਤਿਆਚਾਰ ਕਰਦੇ ਸਨ ਔਰ ਸਰਕਾਰ ਤੋਂ ਕਰਾਉਂਦੇ ਸਨ, ਉਹਨਾਂ ਦਾ ਨਾਸ ਕਰਨਾ, ਉਹਨਾਂ ਨੂੰ ਮਾਰ ਮੁਕਾਉਣਾ ਇਸ ਜਥੇਬੰਦੀ ਦਾ ਮਕਸਦ ਸੀ। ਆਜ਼ਾਦੀ ਲਈ ਲੜਦਿਆਂ ਇਹਨਾਂ ਨੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ, ਆਪਣਾ ਜੀਵਨ ਆਪਣੀ ਧਰਤੀ ਲਈ ਵਾਰ ਦਿੱਤਾ ਔਰ ਆਪਣੀਆਂ ਜਾਨਾਂ ਦਾ ਬਲੀਦਾਨ ਦੇ ਕੇ ਆਉਣ ਆਉਣ ਜਾਂ ਆਉਣ ਵਾਲੀ ਨੌਜਵਾਨੀ ਲਈ ਜਜ਼ਬਾ ਤੇ ਪ੍ਰੇਰਨਾ ਸਰੋਤ ਬਣੇ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਸਾਡੇ ਪੁਰਖਿਆਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾਂ ਸਾਡੇ ਲਈ ਆਪਾ ਵਾਰਿਆ, ਇਸ ਦੇਸ਼ ਲਈ ਆਪਾ ਵਾਰਿਆ, ਕੁਰਬਾਨੀਆਂ ਕੀਤੀਆਂ। ਲੜੀਵਾਰ ਇਤਿਹਾਸ ਲਈ ਸਾਡੇ ਚੈਨਲ ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਸੁਤੰਤਰਤਾ ਵਾਸਤੇ ਘੋਲ ਘੁਲਣ ਵਾਲਿਆਂ ਬੱਬਰਾਂ ਵਿੱਚ ਇੱਕ ਸਿਰਲੱਥ ਸ਼ਹੀਦ ਸਰਦਾਰ ਧੰਨਾ ਸਿੰਘ ਬੈਬਲਪੁਰੀ ਸੀ। ਹੋਰ ਸਾਥੀਆਂ ਵਾਂਗ ਉਸਨੇ ਘਰ ਘਾਟ ਤਿਆਗ ਕੇ ਸਿਰ ਤੇ ਸ਼ਹੀਦੀ ਦਮਾਲਾ ਬੰਨ੍ਹ ਲਿਆ ਸੀ ਤੇ ਪ੍ਰਤਿਗਿਆ ਕੀਤੀ ਸੀ, ਜਿਉਂਦੇ ਜੀ ਵੈਰੀ ਦੇ ਹੱਥ ਨਹੀਂ ਆਉਣਾ ਅਤੇ ਸ਼ਹੀਦੀ ਪ੍ਰਾਪਤ ਕਰਨੀ ਹੈ। ਜੇ ਭਾਰਤ ਸੁਤੰਤਰ ਨਾ ਹੋਇਆ ਤਾਂ ਦੂਸਰਾ ਜਨਮ ਧਾਰਨ ਕਰਕੇ ਫਿਰ ਸੁਤੰਤਰਤਾ ਦੇ ਘੋਲ ਵਿੱਚ ਸ਼ਾਮਲ ਹੋਵੇਗਾ। ਸਰਦਾਰ ਧੰਨਾ ਸਿੰਘ ਨੂੰ ਆਜ਼ਾਦੀ ਦੀ ਲਗਨ ਗੁਰੂ ਕੇ ਬਾਗ ਵਿੱਚ ਕੀਤੇ ਨੌਕਰਸ਼ਾਹੀ ਦੇ ਜ਼ੁਲਮਾਂ ਨੂੰ ਤੱਕ ਕੇ ਲੱਗੀ ਸੀ। ਜਦੋਂ ਬੀਟੀ ਡਾਂਗਾਂ ਦਾ ਮੀਂਹ ਵਰਸਾਉਂਦਾ ਸੀ, ਅਕਾਲੀ ਸਿੰਘ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਧਰਤੀ ਵਾਂਗ ਸ਼ਾਂਤ, ਗੰਭੀਰ ਤੇ ਚੁੱਪਚਾਪ ਆਪਣੇ ਸਰੀਰ ਉੱਤੇ ਡਾਂਗਾਂ ਨੂੰ ਝੱਲਦੇ ਸਨ। ਤਦੋਂ ਸਰਦਾਰ ਧੰਨਾ ਸਿੰਘ ਇੱਕ ਪਾਸੇ ਖਲੋਤਾ ਵੇਖਦਾ ਸੀ। ਉਸ ਨੂੰ ਗੁੱਸਾ ਆਇਆ, ਜੋਸ਼ ਆਇਆ, ਉਸ ਦੀ ਆਤਮਾ ਵਿੱਚ ਸਿੱਖੀ ਦੀ ਰੂਹ ਜਾਗੀ, ਧਰਮ ਦਾ ਪ੍ਰਕਾਸ਼ ਹੋਇਆ, ਆਪੇ ਦਾ ਗਿਆਨ ਹੋਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਸਨੇ ਜੀਵਨ ਦੇ ਮੂਲ ਨੂੰ ਸਮਝਿਆ, ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਜ ਨੂੰ ਤੱਕਿਆ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਨੂੰ ਚੇਤੇ ਕੀਤਾ ਤਾਂ ਕੁੱਦ ਪਿਆ ਸੁਤੰਤਰਤਾ ਦੇ ਘੋਲ ਵਿੱਚ। ਇੱਕ ਵਾਰ, ਦੋ ਵਾਰ ਮਾਰ ਖਾ ਕੇ ਆ ਗਿਆ ਦੁਆਬੇ ਵਿੱਚ ਤੇ ਰਲ ਗਿਆ ਬੱਬਰਾਂ ਦੇ ਜਥੇ ਵਿੱਚ।
ਸਰਦਾਰ ਕਿਸ਼ਨ ਸਿੰਘ ਗੜਗੱਜ ਅੱਗੇ ਇੱਕ ਤਰਲਾ, ਇੱਕ ਵਿਲਕਣੀ ਵਿੱਚ ਉਸਨੇ ਬੇਨਤੀ ਕੀਤੀ, ਜਥੇਦਾਰ ਜੀ, ਮੈਨੂੰ ਆਪਣੇ ਜਥੇ ਵਿੱਚ ਸ਼ਾਮਲ ਕਰ ਲਓ। ਗੋਰਾ ਸ਼ਾਹੀ ਦੇ ਚੱਟੇ ਵੱਟੇ ਟੋਡੀ ਜਿਹੜੇ ਭਾਰਤੀਆਂ ਨੂੰ ਫੜਾਉਂਦੇ, ਫਾਹੇ ਲਵਾਉਂਦੇ, ਦੇਸ਼ ਧਰੋਹੀ ਬਣ ਰਹੇ ਨੇ, ਉਹਨਾਂ ਨੂੰ ਸੋਧਾਂ। ਅਸ਼ੀਰਵਾਦ ਦਿਓ, ਧਰਮ ਯੁੱਧ ਕਰਨ ਦੀ ਹਿੰਮਤ ਆਏ, ਗੋਰਾ ਸ਼ਾਹੀ ਖਤਮ ਹੋਏ, ਮੇਰਾ ਵਤਨ ਸੁਤੰਤਰ ਹੋਏ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਪ੍ਰਤਿੱਗਿਆ ਕਰਦਾ ਹਾਂ ਕਿ ਮੈਂ ਟੋਡੀਆਂ, ਗੱਦਾਰਾਂ ਤੇ ਗੋਰਿਆਂ ਨੂੰ ਸੋਧਾਂਗਾ, ਜਥੇ ਨਾਲ ਬੇਵਫਾਈ ਨਹੀਂ ਕਰਾਂਗਾ, ਜਿਉਂਦਾ ਦੁਸ਼ਮਣ ਦੇ ਹੱਥ ਨਹੀਂ ਆਵਾਂਗਾ। ਸਰਦਾਰ ਧੰਨਾ ਸਿੰਘ ਦੀ ਬੇਨਤੀ ਸੁਣ ਕੇ ਸਰਦਾਰ ਕਿਸ਼ਨ ਸਿੰਘ ਨੂੰ ਭਰੋਸਾ ਹੋ ਗਿਆ। ਉਹ ਪ੍ਰਸੰਨ ਹੋਇਆ ਕਿ ਉਸ ਨੂੰ ਇੱਕ ਚੰਗਾ ਭਰੋਸੇ ਵਾਲਾ ਸਿਪਾਹੀ ਮਿਲ ਗਿਆ। ਉਸ ਨੇ ਖੁਸ਼ੀ ਨਾਲ ਉਛਲੇ ਦਿਲ ਦੇ ਡੂੰਘੇ ਬੋਲ ਵਿੱਚ ਕਿਹਾ, ਜਿਉ ਆਇਆਂ ਨੂੰ, ਕਲਗੀਧਰ ਪਿਤਾ ਤੇਰੇ ਸਿਰ ਉੱਪਰ ਆਪਣਾ ਹੱਥ ਰੱਖਣ। ਭਾਰਤ ਮਾਤਾ ਦੀ ਗੁਲਾਮੀ ਦੇ ਸੰਗਲਾਂ ਨੂੰ ਤੋੜਨ ਵਾਸਤੇ ਤੂੰ ਵੀ ਹੋਰ ਸਾਥੀਆਂ ਵਾਂਗ ਇੱਕ ਕਰੜੀ ਸੱਟ ਮਾਰ ਸਕੇ। ਸਤਿਗੁਰਾਂ ਦਾ ਸਿੰਘ ਜਥੇ ਵਿੱਚ ਸ਼ਾਮਲ ਕਰ ਲਿਆ ਗਿਆ। ਉਸ ਨੇ ਖੁਸ਼ੀ ਮਨਾਈ, ਪਿਸਤੌਲ ਲਿਆ, ਉਸ ਨੂੰ ਚੁੰਮ ਕੇ ਹਿੱਕ ਨਾਲ ਲਾਇਆ। ਬੰਬ ਫੜੇ ਉਹ ਸਾਂਭ ਕੇ ਰੱਖੇ, ਮੈਦਾਨ ਵਿੱਚ ਨਿਕਲ ਪਿਆ। ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ ਦਾ ਸਬਕ ਪੜ੍ਹ ਕੇ ਸਾਥੀਆਂ ਨਾਲ ਤੁਰ ਪਿਆ। ਸਰਦਾਰ ਧੰਨਾ ਸਿੰਘ ਨੇ ਥੋੜ੍ਹੇ ਸਮੇਂ ਵਿੱਚ ਹੀ ਐਸੇ ਕਾਰਨਾਮੇ ਕੀਤੇ ਕਿ ਕਪੂਰਥਲਾ ਤੇ ਹੁਸ਼ਿਆਰਪੁਰ ਦੀ ਪੁਲਿਸ ਕੰਬ ਉੱਠੀ। ਪੁਲਿਸ ਕਪਤਾਨ ਘਬਰਾ ਗਏ। ਕਿਸ਼ਨ ਜੈਲਦਾਰ, ਬੂਟਾ ਨੰਬਰਦਾਰ, ਲਾਭ ਸਿੰਘ ਮਿਸਤਰੀ ਆਦਿਕ ਵੱਡੇ ਟੋਡੀ ਸੋਧੇ ਗਏ। ਸਭ ਨੇ ਕਿਹਾ, ਧੰਨਾ ਸਿੰਘ ਬੇਬਲਪੁਰੀਆ ਸੀ। ਧੰਨਾ ਸਿੰਘ ਦੇ ਆਪਣੇ ਨਗਰ ਦਾ ਵਸਨੀਕ ਹਜ਼ਾਰਾ ਸਿੰਘ ਮੁੰਸ਼ੀ ਸੀ। ਉਹ ਸਰਕਾਰੀ ਰਿਪੋਰਟੀਆ ਬਣ ਗਿਆ। ਉਹ ਰਿਪੋਰਟਾਂ ਭੇਜਣ ਲੱਗਾ। ਉਸ ਨੂੰ ਥਾਣੇਦਾਰ, ਜੈਲਦਾਰ ਤੇ ਚੌਕੀਦਾਰ ਨੇ ਕਿਹਾ, ਇਨਾਮ ਮਿਲੇਗਾ, ਮੁਰੱਬੇ ਮਿਲਣਗੇ, ਤਕੜਾ ਹੋ ਕੇ ਡਾਇਰੀਆਂ ਲਿਖਿਆ ਕਰ। ਉਹ ਲਿਖਦਾ ਰਿਹਾ। ਗੋਰਾ ਸ਼ਾਹੀ ਸਰਕਾਰ ਉਸਦਾ ਨਾਮ ਹੋ ਗਿਆ। ਇੱਕ ਦਿਨ ਡਿਪਟੀ ਕਮਿਸ਼ਨਰ ਨੇ ਕਿਹਾ, ਹਜ਼ਾਰਾ ਸਿੰਘ, ਤੁਮ ਅੱਛੇ ਆਦਮੀ ਹੋ, ਜੇਕਰ ਧੰਨਾ ਸਿੰਘ ਕੋ ਪਕੜਾਓ ਤੋ ਤੁਮਕੋ ਤੀਨ ਮੁਰੱਬਾ ਜ਼ਮੀਨ ਦਿਆ ਜਾਏਗਾ ਬਾਅਦ ਮੇਂ। ਹਜ਼ਾਰਾ ਸਿੰਘ ਮੰਨ ਗਿਆ। ਉਸਨੇ ਧੰਨਾ ਸਿੰਘ ਨੂੰ ਫੜਾਉਣ ਵਾਸਤੇ ਕਦਮ ਚੁੱਕ ਲਿਆ। ਉਧਰ ਸਰਦਾਰ ਧੰਨਾ ਸਿੰਘ ਨੂੰ ਵੀ ਸੂਹ ਲੱਗ ਗਈ। ਉਸਨੇ ਵੀ ਬਚਨ ਕਰ ਦਿੱਤਾ, ਮੁੰਸ਼ੀ ਨੂੰ ਮੈਂ ਹੀ ਤਿੰਨ ਮੁਰੱਬੇ ਦਿਆਂਗਾ, ਨਰਕਾਂ 'ਚ ਬੈਠਾ ਰਾਜ ਕਰੇਗਾ। ਭਾਰਤ ਦੀ ਪਵਿੱਤਰ ਭੂਮੀ ਉੱਤੇ ਐਸੇ ਪਾਪੀ ਪੁਰਸ਼ਾਂ ਨੂੰ ਮੁਰੱਬੇ ਨਹੀਂ ਮਿਲ ਸਕਦੇ। ਰਾਤ ਹਨੇਰੀ ਸੀ ਤੇ ਮਾਰਚ ਮਹੀਨੇ ਦਾ ਅੰਤਲਾ ਹਫ਼ਤਾ ਚੜ੍ਹਿਆ ਸੀ। ਹਾੜ੍ਹੀ ਦੀਆਂ ਫਸਲਾਂ ਪੱਕ ਰਹੀਆਂ ਸਨ, ਛੋਲੇ ਪੱਕੇ ਹੋਏ ਸੀ, ਹੋਲਾਂ ਭੁੱਜ ਰਹੀਆਂ ਸਨ। ਸਰਦਾਰ ਧੰਨਾ ਸਿੰਘ ਆਪਣੇ ਪਿੰਡ ਨੂੰ ਗਿਆ ਹੋਇਆ ਸੀ। ਪਿੰਡੋਂ ਬਾਹਰ ਨਿਕਲ ਕੇ ਕਣਕ ਦੇ ਖੇਤ ਵਿੱਚ ਬੈਠ ਗਿਆ। ਉਸ ਖੇਤ ਦੀ ਪਗਡੰਡੀ ਉੱਤੋਂ ਦੀ ਮੁੰਸ਼ੀ ਨੇ ਲੰਘਣਾ ਸੀ, ਥਾਣੇ ਦੱਸਣ ਜਾਣ ਨੂੰ ਕਿ ਧੰਨਾ ਸਿੰਘ ਪਿੰਡ ਹੈ। ਪੁਲਿਸ ਫੜ ਲਵੇ, ਕਿਉਂਕਿ ਧੰਨਾ ਸਿੰਘ ਨੇ ਕਿਸੇ ਰਾਹੀਂ ਅਖਵਾ ਦਿੱਤਾ ਸੀ ਕਿ ਉਹ ਤਿੰਨ-ਚਾਰ ਦਿਨ ਪਿੰਡ ਦੇ ਲਾਗੇ ਰਹੇਗਾ। ਮੁਨਸ਼ੀ ਇਹ ਸੁਣ ਕੇ ਖੁਸ਼ ਹੋ ਗਿਆ ਸੀ। ਉਸ ਦੀਆਂ ਅੱਖਾਂ ਨੱਚਣ ਲੱਗੀਆਂ ਤੇ ਉਸ ਦੇ ਅੱਗੇ ਘੁੰਮੇ ਚਾਂਦੀ ਦੇ ਰੁਪਈਏ, ਲਾਇਲਪੁਰ ਦੀ ਨਹਿਰੀ ਜ਼ਮੀਨ, ਜਿਸ ਵਿੱਚ ਨਰਮਾ ਤੇ ਕਣਕ ਲੋਹੜੇ ਦੀ ਹੁੰਦੀ ਸੀ। "ਮੈਂ ਹੁਣੇ ਥਾਣੇ ਜਾਂਦਾ ਹਾਂ, ਰਿਪੋਰਟ ਕਰਕੇ ਆਉਂਦਾ ਹਾਂ। ਧੰਨਾ ਸਿੰਘ ਫੜਿਆ ਜਾਏ, ਮੇਰੀ ਕਿਸਮਤ ਦਾ ਸਿਤਾਰਾ ਚਮਕ ਪਏਗਾ," ਮੁਨਸ਼ੀ ਹਜ਼ਾਰਾ ਸਿੰਘ ਨੇ ਉਛਲ ਕੇ ਕਿਹਾ ਸੀ। ਲਾਲਚੀ ਪੁਰਸ਼ ਲਾਲਚ ਨਾਲ ਹੀ ਮਰਦਾ ਹੈ। ਧੰਨਾ ਸਿੰਘ ਨੂੰ ਗਿਆਨ ਸੀ। ਉਸ ਨੇ ਜਾਣ-ਬੁੱਝ ਸੁਨੇਹਾ ਭੇਜਿਆ ਸੀ। ਅਜੇ ਮੂੰਹ ਹਨੇਰਾ ਸੀ, ਹੱਥ ਪਸਾਰਿਆਂ ਨਜ਼ਰ ਨਹੀਂ ਸੀ ਆਉਂਦਾ। ਕਿਸੇ ਨੂੰ ਦੱਸੇ ਪੁੱਛੇ ਬਿਨਾਂ ਹਜ਼ਾਰਾ ਸਿੰਘ ਘੋੜੀ ਤੋਂ ਸਵਾਰ ਹੋ ਕੇ ਤੁਰ ਪਿਆ। ਭਾਵੇਂ ਧਰਤੀ ਕੱਚੀ ਸੀ, ਪਗਡੰਡੀ ਦਾ ਰਾਹ ਸੀ, ਫਿਰ ਵੀ ਘੋੜੀ ਦੇ ਸੁੰਬਾਂ ਦੀ ਟਿਪ-ਟਿਪ ਕੁਝ ਵਾਟ ਤੱਕ ਸੁਣਾਈ ਦਿੰਦੀ ਸੀ। ਟਿਪ-ਟਿਪ ਸੁਣਾਈ ਦਿੱਤੀ। ਉਸ ਦੇ ਸਾਥੀ ਜਾਸੂਸ ਨੇ ਵੀ ਆ ਦੱਸਿਆ, ਹਜ਼ਾਰਾ ਸਿੰਘ ਆ ਰਿਹਾ ਹੈ। ਉਹ ਵੀ ਘੋੜੀ ਤੇ ਚੜ੍ਹ ਕੇ ਸਵਾਰ ਹੋ ਪਿਆ ਹੈ। ਧੰਨਾ ਸਿੰਘ ਦੀ ਘੋੜੀ ਮਿਰਜ਼ੇ ਦੀ ਬੱਕੀ ਦੀ ਭੈਣ ਸੀ, ਜਿਹੜੀ ਭੱਜਣ ਨਹੀਂ ਸੀ ਦਿੰਦੀ ਤੇ ਆਪ ਭੱਜੀ ਹੋਰ ਕਿਸੇ ਨੂੰ ਡਾਹੀ ਨਹੀਂ ਸੀ ਦਿੰਦੀ। ਪਿੰਡੋਂ ਬਾਹਰ ਕੋਈ ਅੱਠ-ਦਸ ਪੈਲੀਆਂ ਉੱਤੇ ਮੁਨਸ਼ੀ ਹਜ਼ਾਰਾ ਸਿੰਘ ਕਣਕ ਦੇ ਖੇਤਾਂ ਵਿੱਚੋਂ ਦੀ ਜਾਂਦੀ ਪਗਡੰਡੀ ਤੇ ਪੁੱਜਾ ਤਾਂ ਕਣਕ ਦੇ ਖੇਤਾਂ ਦੇ ਹਿੱਲਣ ਦੀ ਉਸ ਨੂੰ ਔੜ ਆਈ। ਉਸ ਦੇ ਪਤਲੇ ਕੰਨਾਂ ਨੇ ਹੌਲਾ ਖੜਕਾ ਵੀ ਸੁਣ ਲਿਆ ਸੀ, ਪਰ ਉਸ ਨੂੰ ਦਿਸਿਆ ਕੁਝ ਨਾ। ਤਾਰਿਆਂ ਦੀ ਲੋਅ ਮੱਧਮ ਸੀ। ਕੁਝ ਖੁਸ਼ੀ ਨਾਲ ਉਸ ਦੀਆਂ ਅੱਖਾਂ ਵੇਖਦਿਆਂ ਹੀ ਘੱਟ ਸਨ। "ਕੌਣ ਮੁਨਸ਼ੀ ਹਜ਼ਾਰਾ ਸਿੰਘ ਏ?" ਮੁਨਸ਼ੀ ਨੂੰ ਅੱਗੋਂ ਆਵਾਜ਼ ਆਈ। ਆਵਾਜ਼ ਸੁਣ ਕੇ ਉਸ ਦਾ ਕਲੇਜਾ ਕੰਬਿਆ, ਮੱਥਾ ਟਣਕਿਆ। "ਮੈਂ ਹਜ਼ਾਰਾ ਸਿੰਘ ਈ ਆਂ, ਪਰ ਤੂੰ ਕੌਣ ਏਂ?" ਉਸ ਨੇ ਪੁੱਛਿਆ। "ਮੈਂ ਪ੍ਰਤਾਪ ਸਿਉਂ, ਖੇਤ ਵੱਲ ਆਇਆ ਸਾਂ। ਲੋਕ ਤੜਕੇ ਬੂਟਾ ਪੁੱਟ ਖੜ੍ਹਦੇ ਹਨ। ਕਿੱਥੇ ਚੱਲਿਆ ਏਂ?" "ਰਤਾ ਕੰਮ ਈ ਚੱਲਿਆਂ। ਕਿਸੇ ਰਿਸ਼ਤੇਦਾਰ ਦਾ ਹੁਣੇ ਸੁਨੇਹਾ ਆਇਆ ਏ, ਚੰਦਰਾ ਜਿਹਾ।" ਮੁਨਸ਼ੀ ਨੂੰ ਕੁਝ ਹੌਸਲਾ ਹੋਇਆ। ਪ੍ਰਤਾਪ ਸਿੰਘ ਉਸ ਦਾ ਜਾਣੂ ਸੀ, ਕੋਈ ਖ਼ਤਰੇ ਵਾਲਾ ਨਹੀਂ। ਘੋੜੀ ਰੋਕ ਕੇ ਫਿਰ ਆਵਾਜ਼ ਆਈ, "ਕਿਉਂ, ਅੱਗੇ ਬੱਬਰ ਹਨ ਜੈਮਲ ਦੇ ਖੂਹ ਉੱਤੇ?" "ਹਲਾ!" ਪ੍ਰਤਾਪ ਸਿੰਘ ਦੂਰੋਂ ਆਵਾਜ਼ ਦੇਣ ਵਾਲਾ ਨੇੜੇ ਪੁੱਜ ਗਿਆ। ਉਸ ਦਾ ਕਾਲਾ ਬੁੱਤ ਤਾਰਿਆਂ ਦੀ ਲੋਅ ਵਿੱਚ ਸਾਕਾਰ ਹੋ ਗਿਆ। ਉਹ ਪ੍ਰਤਾਪ ਸਿੰਘ ਹੀ ਸੀ, ਜਿਸ ਤੇ ਹਜ਼ਾਰਾ ਸਿੰਘ ਨੂੰ ਕੋਈ ਸ਼ੱਕ ਨਹੀਂ ਸੀ। ਉਸ ਦੇ ਹੱਥ ਵਿੱਚ ਡਾਂਗ ਸੀ ਤੇ ਤੇੜ ਪਰਨਾ ਬੰਨ੍ਹਿਆ ਹੋਇਆ ਸੀ। ਹੋ ਸਕਦਾ ਸੀ ਕਿ ਉਹ ਠੀਕ ਹੀ ਖੇਤਾਂ ਵੱਲ ਫੇਰਾ ਮਾਰਨ ਆਇਆ ਹੋਵੇ। "ਮੈਂ ਤਾਂ ਜ਼ਰੂਰ ਜਾਣਾ ਸੀ," ਮੁਨਸ਼ੀ ਹਜ਼ਾਰਾ ਸਿੰਘ ਨੇ ਘੋੜੀ ਦੀਆਂ ਵਾਂਗਾਂ ਖਿੱਚ ਕੇ ਆਖਿਆ। "ਪਿੰਡੋਂ ਦੂਸਰੇ ਰਸਤੇ ਚਲੇ ਜਾਓ। ਉਹ ਤਾਂ ਖੂਹ ਤੇ ਬੈਠੇ ਹਨ। ਕੀ ਪਤਾ ਤੁਹਾਡਾ ਹੀ ਰਾਹ ਰੋਕ ਕੇ ਬੈਠੇ ਹੋਣ।" "ਉਹਨਾਂ ਨੂੰ ਕਿਵੇਂ ਪਤਾ ਮੈਂ ਇਸ ਰਾਹ ਸ਼ਹਿਰ ਜਾਣਾ ਏ? ਰੋਜ਼ ਜਾਂਦੇ ਜੁ ਹੋਏ ਜਾਂ ਕਿਸੇ ਦੱਸ ਦਿੱਤਾ ਹੋਏਗਾ। ਮੈਂ ਤਾਂ ਮੁੰਸ਼ੀ ਜੀ ਤੁਸਾਂ ਦਾ ਭਲਾ ਚਾਹੁੰਨਾ, ਤੁਸੀਂ ਆਪਣੇ ਮਿੱਤਰ ਜੁ ਹੋਏ। ਮੁੰਸ਼ੀ ਤੇ ਪ੍ਰਤਾਪ ਸਿੰਘ ਨੇ ਵੇਖਿਆ ਤੇ ਸੁਣਿਆ, ਦੋ ਘੋੜ ਸਵਾਰ ਇੱਕ ਅੱਗੋਂ ਤੇ ਇੱਕ ਪਿੱਛੋਂ ਉਹਨਾਂ ਦੇ ਕੋਲ ਆ ਗਏ। ਪ੍ਰਤਾਪ ਸਿੰਘ ਤੇ ਨਾ ਸਹਿਮਿਆ, ਪਰ ਹਜ਼ਾਰਾ ਸਿੰਘ ਦਾ ਲਹੂ ਜੰਮ ਗਿਆ। ਉਸ ਦੀ ਜ਼ਬਾਨ ਇਵੇਂ ਰੁਕ ਗਈ, ਡਾਢ ਵੀ ਨਾ ਨਿਕਲ ਸਕੀ। ਉਸ ਦੇ ਦਿਲ ਦੀ ਆਵਾਜ਼ ਦਿੱਤੀ, "ਬੱਬਰ!" ਉਸ ਦਾ ਸਾਹ ਸੁੱਕ ਗਿਆ, ਜ਼ਬਾਨ ਤਾਲੂ ਨਾਲ ਜੁੜਨ ਲੱਗੀ। ਉਹ ਕੰਬਣ ਲੱਗ। ਮੁਰੱਬੇ ਤਾਂ ਪਤਾ ਨਹੀਂ ਕਦੋਂ ਮਿਲਣੇ ਮਿਲਣੇ ਸਨ, ਪਰ ਮੌਤ ਨੇੜੇ ਦਿਸਣ ਲੱਗ ਪਈ। ਉਸ ਨੇ ਬੋਲ ਪਛਾਣ ਲਿਆ। ਉਹ ਬੋਲ ਧੰਨਾ ਸਿੰਘ ਦਾ ਸੀ, ਜਿਸ ਨੂੰ ਫੜਾ ਕੇ ਉਸ ਨੇ ਤਿੰਨ ਮੁਰੱਬੇ ਜ਼ਮੀਨ ਪ੍ਰਾਪਤ ਕਰਨੀ ਸੀ। ਅਮੀਰ ਬਣ ਜਾਣਾ ਸੀ। ਅਮੀਰ ਬਣ ਕੇ ਵਿਆਹ ਵੀ ਕਰਾ ਲੈਣਾ ਸੀ, ਕਿਉਂਕਿ ਪਹਿਲੀ ਜਨਾਨੀ ਨਾਲ ਕੁਝ ਨਾਰਾਜ਼ਗੀ ਰਹਿੰਦੀ ਸੀ। ਆ ਆ ਧੰਨਾ ਸਿਉਂ, ਤੂੰ ਕਿੱਧਰੋਂ? ਮੁੰਸ਼ੀ ਹਜ਼ਾਰਾ ਸਿੰਘ ਨੂੰ ਮੂੰਹ ਨਾਲ ਬੋਲਣਾ ਹੀ ਪਿਆ ਤੇ ਅੱਖਾਂ ਨਾਲ ਦੇਖਣਾ। ਉਸ ਦੇ ਮੋਢੇ ਉੱਤੇ ਧੰਨਾ ਸਿੰਘ ਦਾ ਖੱਬਾ ਹੱਥ ਸੀ। ਮੁੰਸ਼ੀ ਜੀ, ਤੁਸਾਂ ਨੂੰ ਪਤਾ ਈ ਐ, ਅਸੀਂ ਤਾਂ ਤੁਰੇ ਫਿਰਦੇ ਹੀ ਰਹਿੰਦੇ ਆਂ। ਹਨੇਰੇ ਕੋਲੋਂ ਸਾਨੂੰ ਡਰ ਨਹੀਂ ਲੱਗਦਾ, ਪਰ ਤੁਸੀਂ? ਮੈਂ ਥਾਣੇ ਤੱਕ ਚੱਲਿਆਂ। ਰਾਤੀਂ ਨੰਬਰਦਾਰ ਦਾ ਬੰਦਾ ਆਇਆ ਸੀ, ਇਹ ਆਖਣ ਕਿ ਧੰਨਾ ਸਿੰਘ ਤੇਰੇ ਪਿੰਡ ਆਉਂਦਾ ਜਾਂਦਾ ਏ। ਇਹ ਕਿਵੇਂ ਹੋ ਸਕਦਾ ਏ? ਫਿਰ ਵੀ, ਪਰ ਤੁਸੀਂ ਮੇਰੇ ਪਿੰਡ ਦੇ ਭਰਾ ਭਾਈ, ਤੁਸਾਂ ਨਾਲ ਮੇਰਾ ਰੋਜ਼ ਦਾ ਬਹਿਣ, ਖਲੋਣ, ਕੂਣ ਸਹਿਣ। ਕਿਉਂ, ਮੁਰੱਬੇ ਨਹੀਂ ਲੈਣੇ? ਜੇ ਮੁਰੱਬੇ ਲੈਣੇ ਨੇ ਤਾਂ ਹੋਰ ਫੜਾਉਣ ਨੂੰ ਥੋੜ੍ਹੇ ਹਨ, ਪਰ ਝੂਠ ਜ਼ਰੂਰ ਬੋਲਦੇ ਓ। ਮੁੰਸ਼ੀ ਕੁਝ ਘਬਰਾ ਗਿਆ। ਉਸ ਦਾ ਅੰਦਰਲਾ ਖਾਨਾ ਕੰਬ ਉੱਠਿਆ। ਉਹਦੀ ਅਕਲ ਜਵਾਬ ਦੇ ਗਈ। ਸ਼ੇਖੀਆਂ ਖ਼ਤਮ ਹੋ ਗਈਆਂ। ਇਉਂ ਪ੍ਰਤੀਤ ਹੋਇਆ ਕਿ ਧੰਨਾ ਸਿੰਘ ਨਹੀਂ, ਸਗੋਂ ਧਰਮਰਾਜ ਦੇ ਦੂਤ ਘੇਰੀ ਖਲੋਤੇ ਹਨ। ਪ੍ਰਤਾਪ ਸਿੰਘ ਹੌਲੀ-ਹੌਲੀ ਪਿੱਛੇ ਹਟ ਗਿਆ। ਆਕਾਸ਼ ਦੇ ਤਾਰੇ ਡਲਕ ਰਹੇ ਸਨ। ਸਵੇਰ ਦੀ ਠੰਡੀ ਪਰ ਮਿੱਠੀ ਹਵਾ ਵਗ ਰਹੀ ਸੀ। ਚੇਤਰ ਦੀ ਠੰਡੀ ਹਵਾ, ਫਿਰ ਵੀ ਮੁੰਸ਼ੀ ਨੂੰ ਮੁੜ੍ਹਕਾ ਆ ਗਿਆ। ਕਿਸੇ ਨੇ ਝੂਠ ਕਿਹਾ ਜਾਂ ਤੁਸਾਂ ਨੂੰ ਐਵੇਂ ਸ਼ੱਕ ਐ, ਮੈਂ ਤੁਸਾਂ ਨੂੰ ਫੜਾਉਣ ਲਈ ਨਹੀਂ ਜਾ ਰਿਹਾ। ਇਹ ਗੱਲ ਇਹ ਨਹੀਂ ਗੱਲ। ਬੇਸ਼ੱਕ ਫੜਾ ਮੁਰੱਬੇ, ਇਨਾਮ ਲੈ। ਤਿੰਨ ਮੁਰੱਬੇ। ਸਰਦਾਰ ਜੀ, ਤੁਸੀਂ ਹੀ ਤਿੰਨ ਮੁਰੱਬੇ ਇਨਾਮ ਦੇ ਦਿਓ, ਸਰਦਾਰ ਧੰਨਾ ਸਿੰਘ ਦੇ ਨਾਲ ਦੇ ਨੇ ਆਖਿਆ। ਮੁੰਸ਼ੀ ਇਸ ਮੁਹਾਵਰੇ ਨੂੰ ਜਾਣਦਾ ਸੀ। ਉਸ ਨੂੰ ਪਤਾ ਸੀ ਕਿ ਬੱਬਰ ਕਿਵੇਂ ਮੁਰੱਬੇ ਬਖ਼ਸ਼ਦੇ ਹਨ। ਸਰਦਾਰ ਜੀ, ਮੇਰੀ ਜਾਨ ਬਖ਼ਸ਼ੀ ਕਰੋ। ਮੈਂ ਮੂੰਹ ਕਾਲਾ ਕਰਕੇ ਪਿੰਡੋਂ ਬਾਹਰ ਨਿਕਲ ਜਾਂਦਾ ਹਾਂ। ਅੱਗੇ ਤੋਂ ਰਿਪੋਰਟਾਂ ਨਹੀਂ ਦਿਆਂਗਾ। ਤੁਸੀਂ ਮਾਫ਼ ਕਰੋ। ਅਸੀਂ ਅਸੀਂ ਤੈਨੂੰ ਇਨਾਮ ਦੇਣਾ ਏ, ਚੱਲ ਅੱਗੇ, ਧੰਨਾ ਸਿੰਘ ਨੇ ਕਿਹਾ। ਦੂਰ ਕੀ ਲੈ ਜਾਣਾ ਏ, ਇੱਥੇ ਹੀ ਠੀਕ ਐ, ਨਾਲ ਦੇ ਨੇ ਸੁਣਾਇਆ। ਤਿੰਨ ਮੁਰੱਬੇ ਆ, ਤਿੰਨ ਮੁਰੱਬੇ ਇਨਾਮ ਧੰਨਾ ਸਿੰਘ ਨੂੰ ਫੜਾਉਣ ਦੇ ਤਿੰਨ ਮੁਰੱਬੇ। ਧੰਨਾ ਸਿੰਘ ਹੱਸ ਪਿਆ। ਉਸ ਦੇ ਹਾਸੇ, ਉਸ ਦੇ ਬੋਲ ਨੇ ਸਾਰਾ ਸ਼ਾਂਤ ਵਾਤਾਵਰਨ ਗੁੰਝਾ ਦਿੱਤਾ। ਉਸ ਦਾ ਹਾਸਾ ਮੁੰਸ਼ੀ ਵਾਸਤੇ ਭਿਆਨਕ ਸੀ।
ਅੱਗੇ ਅਤੇ ਬਰੋਬਰ ਤੇ ਪਿਸਤੌਲ ਸਨ। ਉਸ ਦੇ ਕੋਲ ਕੁਝ ਵੀ ਨਹੀਂ ਸੀ। ਉਹ ਖਾਲੀ ਹੱਥ ਸੀ। ਗੋਰਾਸ਼ਾਹੀ ਸਰਕਾਰ ਨੇ ਉਸ ਨੂੰ ਪਿਸਤੌਲ ਵੀ ਨਹੀਂ ਦਿੱਤਾ ਕਿ ਉਹ ਆਪਣੀ ਜਾਨ ਦੀ ਆਪ ਰੱਖਿਆ ਹੀ ਕਰ ਸਕਦਾ। ਮੁੰਸ਼ੀ ਹਜ਼ਾਰਾ ਸਿੰਘ, ਲੈ ਇੱਕ ਮੁਰੱਬਾ। ਇਹ ਆਖ ਕੇ ਧੰਨਾ ਸਿੰਘ ਨੇ ਪਿਸਤੌਲ ਦਾ ਘੋੜਾ ਨੱਪ ਦਿੱਤਾ। ਗੋਲੀ ਹਜ਼ਾਰਾ ਸਿੰਘ ਦੀ ਵੱਖੀ ਵਿੱਚ ਵੱਜੀ। ਠਾਹ ਦਾ ਖੜਾਕ ਹੋਇਆ। ਸਾਰਾ ਪੁਲਾੜ ਗੂੰਜ ਪਿਆ। ਘੋੜੀਆਂ ਤ੍ਰਭਕੀਆਂ। ਹਜ਼ਾਰਾ ਸਿੰਘ ਉਲਟ ਪਿਆ। ਠਾਹ ਠਾਹ ਦੋ ਗੋਲੀਆਂ ਹੋਰ ਚੱਲੀਆਂ ਤੇ ਅਸਮਾਨ ਗੂੰਜਿਆ। ਥੋੜ੍ਹਾ ਚਿਰ ਗੂੰਜ ਕੇ ਸ਼ਾਂਤ ਹੋ ਗਿਆ। ਪਿੰਡ ਵੱਲੋਂ ਕੁੱਤਿਆਂ ਦੇ ਭੌਂਕਣ ਤੇ ਰੋਣ ਦੀ ਆਵਾਜ਼ ਆਈ। ਧੰਨਾ ਸਿੰਘ ਤੇ ਉਹਦੇ ਸਾਥੀ ਹੌਲੀ-ਹੌਲੀ ਘੋੜੀਆਂ ਨੂੰ ਤੋਰਦੇ ਹੋਏ ਦੂਰ ਚਲੇ ਗਏ। ਪ੍ਰਤਾਪ ਸਿੰਘ ਭੱਜ ਕੇ ਪਿੰਡ ਜਾ ਵੜਿਆ ਤੇ ਹਜ਼ਾਰਾ ਸਿੰਘ ਦੀ ਲੋਥ ਪਗਡੰਡੀ ਤੇ ਪਈ ਰਹੀ। ਬੱਬਰ ਅਖਬਾਰ ਵਿੱਚ ਛਪਿਆ ਇਨਾਮ। ਮੁੰਸ਼ੀ ਹਜ਼ਾਰਾ ਸਿੰਘ ਬਹਿਬਲਪੁਰ ਨੂੰ ਅੱਜ ਸਤਾਈ ਮਾਰਚ ਉੱਨੀ ਸੌ ਤੇਈ ਨੂੰ ਤਿੰਨ ਮੁਰੱਬੇ ਇਨਾਮ ਦਿੱਤਾ ਗਿਆ। ਹਜ਼ਾਰਾ ਸਿੰਘ ਦੀ ਲੋਥ ਅਗਲੇ ਦਿਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਕੋਠੀ ਪਈ ਸੀ। ਲਓ ਜੀ, ਅੱਜ ਲਈ ਹੀ ਇੰਨਾ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਸੁਮੱਤ ਬਖਸ਼ਣ, ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।